Toon mehnat kar ty mehnat da silla jane khuda jane. Toon mehnat kar ty mehnat da silla jane khuda jane. Toon deewa baal ke rakh cha, hawa jane khuda jane. Toon mehnat kar ty mehnat da silla jane khuda jane. Toon deewa baal ke rakh cha, hawa jane khuda jane. ਖਜ਼ਾਂ ਦਾ ਖੌਫ ਤਾਂ ਮਾਲੀ ਕੋ ਬੁਜ਼ਦਿਲ ਕਰ ਨਹੀਂ ਸਕਦਾ। ਖਜ਼ਾਂ ਦਾ ਖੌਫ ਤਾਂ ਮਾਲੀ ਕੋ ਬੁਜ਼ਦਿਲ ਕਰ ਨਹੀਂ ਸਕਦਾ। ਚਮਨ ਆਬਾਦ ਰੱਖ, ਬਾਦੇ ਸਬਾ ਜਾਣੇ ਖੁਦਾ ਜਾਣੇ। ਮਰੀਜ਼ ਇਸ਼ਕ ਖੁਦ ਕੋ ਕਰ ਦਵਾ ਦਿਲ ਦੀ ਸਮਝ ਦਿਲਬਰ। ਮਰੀਜ਼ ਇਸ਼ਕ ਖੁਦ ਕੋ ਕਰ ਦਵਾ ਦਿਲ ਦੀ ਸਮਝ ਦਿਲਬਰ। ਮਰਜ਼ ਜਾਣੇ ਦੁਆ ਜਾਣੇ, ਸ਼ਿਫਾ ਜਾਣੇ ਖੁਦਾ ਜਾਣੇ। ਜੇ ਮਰ ਕੇ ਜ਼ਿੰਦਗੀ ਚਾਹਨਾ ਫਕੀਰੀ ਟੋਟਕਾ ਸੁਣ ਘਿਨ। ਜੇ ਮਰ ਕੇ ਜ਼ਿੰਦਗੀ ਚਾਹਨਾ ਫਕੀਰੀ ਟੋਟਕਾ ਸੁਣ ਘਿਨ। ਵਫਾ ਦੇ ਵਿੱਚ ਫਨਾ ਥੀ ਵੰਜ, ਬਕਾ ਜਾਣੇ ਖੁਦਾ ਜਾਣੇ। ਇਹ ਪੂਰੀ ਥੀਵੇ ਨਾ ਥੀਵੇ ਮਗਰ ਬੇਕਾਰ ਨਹੀਂ ਵੇਂਦੀ। ਇਹ ਪੂਰੀ ਥੀਵੇ ਨਾ ਥੀਵੇ ਮਗਰ ਬੇਕਾਰ ਨਹੀਂ ਵੇਂਦੀ। ਦੁਆ ਸ਼ਾਕਰ ਤੂੰ ਮੰਗੀ ਰੱਖ, ਦੁਆ ਜਾਣੇ ਖੁਦਾ ਜਾਣੇ। ਦੁਆ ਸ਼ਾਕਰ ਤੂੰ ਮੰਗੀ ਰੱਖ, ਦੁਆ ਜਾਣੇ ਖੁਦਾ ਜਾਣੇ। ਤੂੰ ਮਿਹਨਤ ਕਰ ਤੇ ਮਿਹਨਤ ਦਾ ਸਿਲਾ ਜਾਣੇ ਖੁਦਾ ਜਾਣੇ। ਤੂੰ ਡੀਵਾ ਬਾਲ ਕੇ ਰੱਖ ਚਾ, ਹਵਾ ਜਾਣੇ ਖੁਦਾ ਜਾਣੇ। ਤੂੰ ਡੀਵਾ ਬਾਲ ਕੇ ਰੱਖ ਚਾ, ਹਵਾ ਜਾਣੇ ਖੁਦਾ ਜਾਣੇ।